ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੱਖਾ ਹਰੀ ਸਿੰਘ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਈ ਦੀਆਂ ਵਾ ਤੇ ਚੰਗੀਆਂ ਗਾਵਾਂ ਹੁੰਦੀਆਂ ਹਰ ਵਾਰੀ। ਹਰ ਵਾਰੀ ਜ਼ਿਆਦਾਤਰ ਇੱਕ ਜਾਂ ਦੋ ਹੀ ਹੁੰਦੀਆਂ ਵਾ ਤੇ ਅੱਜ ਵੀ ਇੱਕੋ ਹੀ ਆ ਤੇ ਸੂਈ ਸਵਾਈ ਆ ਤੇ ਦੁੱਧ ਜਿਹੜਾ ਚੰਗਾ ਤਿਆਰ ਦੱਸਦੇ ਇਹਦੇ ਕੋਲ। ਤੇ ਗੱਲਬਾਤ ਹੁਣ ਕਰਦੇ ਆ ਵੀਰ ਜੀ ਉਹਨਾਂ ਨਾਲ। ਬਾਕੀ ਸੂਈ ਦਾ ਇਹ ਵਾਧਾ ਵਾ ਵੀ ਆਪਣਾ ਕੋਈ ਵੀਰ ਇੱਥੇ ਆਪਣੀ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਵੇਖ ਚਾਖ ਕੇ ਲਿਜਾ ਸਕਦਾ ਵਾ ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲੇ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਐਤਕੀ ਵਾਹਵਾ ਚਿਰਾਂ ਬਾਅਦ ਹੀ ਦਰਸ਼ਨ ਦਿੱਤੇ ਜੀ।
ਕਿਹਾ ਫਿਰ ਕਾਰੋਬਾਰ ਹੋਰ ਵੀ ਸੀ ਨਾਲ।
ਅੱਛਾ।
ਉਹਦੇ ਵਿੱਚ ਰੁੱਝੇ ਰੱਜੇ ਰਹੇ।
ਠੀਕ ਆ।
ਤੇ ਫਿਰ ਹੁਣ ਇਹ ਲਿਆਂਦੀ ਅੱਜ।
ਠੀਕ ਆ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਮ ਮੇਰਾ ਸੁਖਚੈਨ ਸਿੰਘ। ਤੇ ਪਿੰਡ ਭੱਖਾ ਹਰੀ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲ ਦਿਓ।
98144 48605।
ਠੀਕ ਆ। ਤੇ ਅੱਜ ਇੱਕੋ ਹੀ ਆ ਹਨਾ?
ਹਾਂਜੀ ਜੀ।
ਸੂਈ ਸਵਾਈ ਆ।
ਹਾਂਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਅੱਜ ਚੌਥਾ ਦਿਨ ਜੀ।
ਚੌਥਾ ਦਿਨ ਆ।
ਹਾਂਜੀ।
ਅੱਛਾ, ਤੇ ਦੁੱਧ ਕਿੰਨਾ ਤਿਆਰ ਮੌਕੇ ਤੇ?
ਦੁੱਧ 25 ਲੀਟਰ।
ਤਿਆਰ ਮੌਕੇ ਤੇ?
ਬਿਲਕੁਲ ਤਿਆਰ, ਭਾਵੇਂ ਦੋ ਟਾਈਮ ਚੋ, ਤਿੰਨ ਟਾਈਮ ਚੋ ਆ ਗਏ।
ਅੱਛਾ।
ਹਾਂਜੀ।
ਜਿਹੜਾ 25 ਲੀਟਰ ਚਵਾ ਦੋਗੇ?
ਹਾਂਜੀ, ਚਵਾ ਦਾਂਗੇ। ਜਾਊਗੀ ਅਜੇ ਵਧੂਗੀ ਗਾਂ ਜੇ।
ਕਿੰਨਾ ਕਰ ਜਾਊਗੀ?
ਇਹ 30 ਪਲੱਸ ਹੀ ਚੱਲੂ।
ਅੱਛਾ।
ਹਾਂਜੀ।
30 ਲੀਟਰ ਤੱਕ ਜਿਹੜਾ ਕਰ ਸਕਦੀ।
ਹੱਸ ਕੇ ਕਰੂ 30 ਲੀਟਰ।
ਠੀਕ ਹੈ ਜੀ।
ਹਾਂਜੀ।
ਤੇ ਚਵਾ ਚੂ ਓਕੇ ਜੇ ਪੂਰਾ ਤਰ੍ਹਾਂ?
ਪੂਰਾ ਪੂਰਾ ਓਕੇ ਵੀਰ ਜੀ।
ਖੋਲੋ ਹਾਂ ਫਿਰ ਇੱਕ ਵਾਰੀ ਤੋਰ ਕੇ ਦਿਖਾ ਦਈਏ। ਬਾਕੀ ਕੱਦ ਕਾਠ ਪੱਖੋਂ ਚੰਗੀ ਆ ਤੇ ਥੱਲਿਓਂ ਵੀ ਸਫਾਈ ਜਿਹਾ ਜਿੰਨੀ ਵੀ ਹੈਗੀ ਆ। ਅੱਜ ਇੱਕ ਸਵੇਰ ਦਾ ਹੀ ਮੀਂਹ ਪੈਣ ਡਿਆ ਵਾ, ਝੜੀ ਲੱਗੀ ਆ। ਇੱਕ ਵਾਰੀ ਤੋਰ ਦੋ ਇੱਧਰ ਨੂੰ, ਚੰਗੀ ਤਰ੍ਹਾਂ ਤੋਰ ਦੋ। ਤੇ ਅਜੇ ਟਾਈਮ ਹੀ ਤਾਂ ਤਰ੍ਹਾਂ ਦੁਪਹਿਰ ਦਾ ਵਾ, ਬਾਕੀ ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਪੂਰਾ ਤਿਆਰ ਕਰੂਗੀ। ਇੱਕ ਵਾਰੀ ਸਿੱਧੀ ਲੈ ਜਾਓ ਪੂਰੀ। ਆ ਜਾਓ, ਲੈ ਆਓ। ਬਾਕੀ ਕੱਦ ਕਾਠ ਬੇਲ ਦੀ ਚੰਗੀ ਆ। ਉਤਰਾਂ ਵੀਰ ਜੀ ਚਵਾ ਚਵੂ ਦੀ ਓਕੇ ਜੇ ਪੂਰੀ?
ਮੈਂ ਨਾ ਓਕੇ ਜੀ, ਭਾਵੇਂ ਇਸ ਤਰ੍ਹਾਂ।
ਦਿਖਾ ਦਈਏ ਇੱਕ ਵਾਰੀ। ਆਹ ਅਗਲੇ ਥਣਾਂ ਦਾ ਚਵਾ ਦੇਖ ਸਕਦੇ ਜੀ ਤੇ ਆਹ ਪਿਛਲੇ ਥਣਾਂ ਦਾ ਵੀ ਚਵਾ ਦੇਖ ਸਕਦੇ। ਕੋਈ ਭੂਰ ਛਿੱਟਾ ਨਹੀਂ ਆ ਤੇ ਬਾਕੀ ਹਵਾਨੇ ਤੇ ਵੀ ਨਾੜਾਂ ਚੰਗੀਆਂ ਤੇ ਦੂਰ ਦੂਰ ਜਿਹੜਾ ਥਣ ਆ, ਗੁਲਾਬੀ ਰੰਗ ਦਾ ਜਿਹੜਾ ਇਹਦੇ ਥਣ ਲੱਗਾ ਆ।
ਤੇ ਆਹ ਬੱਚਾ ਜੇ ਇਹਦਾ, ਬੱਚਾ ਅਜੇ ਬਹੁਤੇ ਦਿਨਾਂ ਦਾ ਨਹੀਂ ਆ, ਕੂਲਾ ਹੀ ਆ ਜੇ ਬੱਚਾ। ਤੇ ਉਸ ਤਰ੍ਹਾਂ ਕਿੰਨਾ ਕੁ ਦੁੱਧ ਵੀਰ ਜੀ ਕੱਢੀ ਜਾਊਗੀ?
ਵੀਰ, ਉਸ ਤਰ੍ਹਾਂ ਦੇ ਹੁਣ ਤੇ 25ਲੀਟਰ ਤਿਆਰ ਜੇ ਦੁੱਧ।
ਅੱਛਾ।
ਹਾਂਜੀ।
ਤੇ ਬਾਕੀ ਚੰਗੀ ਸਾਂਭ ਵਾਲਾ ਕੋਈ ਲੈ ਜਾਊਗਾ ਤੇ ਇੱਥੋਂ ਤੱਕ ਚੱਲ ਜੂਗੀ, ਹਨਾ?
30ਲੀਟਰ ਤੱਕ ਜਾਊ ਜੀ। ਹਾਂਜੀ।
ਠੀਕ ਹੈ। ਤੇ ਸੂਆ ਕਿੰਨਵਾਂ ਜੀ ਇਹਦਾ?
ਸੂਆ ਦੂਜਾ।
ਅੱਛਾ, ਸੂਆ ਇਹਦਾ ਦੂਸਰਾ ਆ।
ਹਾਂਜੀ।
ਠੀਕ ਆ। ਤੇ ਇਹਦਾ ਫਿਰ ਕਿੰਨਾ ਕੁ ਮੁੱਲ ਰੱਖੀਏ ਆਪਾਂ?
ਵੇਖ ਲਓ ਜੀ, ਗਾਂ ਦੇ ਹਿਸਾਬ ਨਾਲ ਵੇਖੋ।
ਨਹੀਂ, ਗਾਂ ਤਾਂ ਚਲੋ ਚੰਗੀ ਆ, ਆਪਾਂ ਇਹ ਨਹੀਂ ਕਹਿ ਸਕਦੇ ਵੀ ਜਾਂ ਛੋਟੀ ਆ ਜਾਂ ਇੱਧਰ ਆ। ਆਪਣੇ ਚਲੋ ਕੱਦ ਵਜੂਦ ਦੇ ਹਿਸਾਬ ਨਾਲ ਠੀਕ ਆ ਜਿੰਨੀ ਵੀ ਹੈਗੀ ਆ।
ਮੁੱਲ ਇਹਦਾ 1,05,000।
1,05,000 ਆ।
ਹਾਂਜੀ।
ਕਿੰਨੇ ਦੀ ਯੈਸ ਨੋ ਕਰਨੀ ਜੇ?
ਲੱਖ ਦੀ ਦੇ ਦਾਂਗੇ ਪੂਰੀ।
ਲੱਖ ਦੀ ਦੇ ਦੇਣੀ ਆ।
ਹਾਂਜੀ।
ਕਰਨੀ ਵਿੱਚ ਛੋਟ ਛਾਟ ਹੋਰ?
ਚਲੋ 2000 ਹੋਰ ਕਰ ਦਾਂਗੇ।
ਹੋਰ ਕਰ ਦਈਏ ਥੋੜੀ ਕੁ। ਯੈਸ ਨੋ ਕਰ ਦਿਓ, ਬਿਲਕੁਲ ਯੈਸ ਨੋ।
95,000 ਦੀ ਲੈ ਜਾਓ।
ਅੱਛਾ, 95,000 ਦੀ। ਬਾਕੀ ਚਲੋ ਮੌਕੇ ਤੇ ਥੋੜਾ ਬਹੁਤਾ ਹੋ ਜਾਊਗਾ ਮਾਣ ਤਾਨ ਹੋਰ।
ਠੀਕ ਹੈ ਜੀ।
ਕੋਈ ਫੋਨ ਲਾਊਗਾ ਖਾਲੀ ਨਾ ਮੋੜਿਓ, ਕਿਉਂਕਿ ਇਹ ਕਿਹੜਾ ਕਿ ਪੱਥਰ ਤੇ ਲੀਕ ਆ ਬਿਲਕੁਲ।
ਹਾਂਜੀ।
ਆਪੇ ਕੋਈ ਵੀਰ ਫੋਨ ਲਾਵੇ ਤੇ ਹੋ ਜਾਊਗਾ। ਹੋਰ ਕੁਝ ਕਹਿਣਾ ਵੀਰ ਜੀ ਫਿਰ?
ਨਹੀਂ, ਨਹੀਂ, ਠੀਕ ਹੈ।
ਠੀਕ ਹੈ ਵੀਰ ਜੀ। ਤੇ ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ। ਸੂਈ ਸਵਾਈ ਆ, ਦੋ ਟਾਈਮ ਚੋ ਲੇ ਕੋਈ ਵੀਰ, ਤਿੰਨ ਟਾਈਮ ਚੋ ਲੇ, ਆਪਣੀ ਪਹਿਲਾਂ ਹੀ ਵੇਖ ਚਾਖ ਕੇ ਖੜੋ ਜੀ।